ਕਰਪੂਰ ਪੋਪ ਸੁਗੰਧਾ ਪਰਸ ਮਨੁੱਖੈ ਦੇਹ ਮਲੀਨੰਗ ਮਚਾ ਰੁਦਰ ਦੁਰਗੰਧਾ ਨਾਨਕ ਅਥ ਗਰਭੇਣ ਅਗਿਆਨਣੋ। ਫਿਰ ਵੀ ਹੰਕਾਰ ਕਰੀ ਜਾਂਦਾ। ਮਹਾਰਾਜ ਨੇ ਬਾਣੀ ਚ ਕਿਹਾ। ਅਗਲੀ ਗੱਲ ਹੋਰ, ਇਕਬਾਲ ਕਹਿੰਦਾ, ਮਸਜਿਦ तो बना दी शब भर में ईमां की हिरारत वालों ने, मन अपना पुराना पापी है बरसों से नमाजी बन ना सका। ਮਸਜਿਦਾਂ, ਚਰਚਾਂ, ਗਿਰਜੇ, ਗੁਰਦੁਆਰੇ, ਮੰਦਰ ਇਹ ਪੈਸੇ ਨਾਲ ਬਣ ਜਾਂਦੇ ਆ, ਤੇ ਸਿੱਖ ਗੁਰਦੁਆਰਾ ਉਦੋਂ ਬਣਦਾ ਜਦੋਂ ਇਹਦੇ ਸੀਨੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਚਲਾ ਜਾਂਦਾ ਹੈ। ਇਹ ਜ਼ਰੂਰ ਕਰੋ। ਮੈਂ ਕਹਿੰਦਾ ਕੱਲਾ ਇੱਥੇ ਨਹੀਂ, ਹਰ ਥਾਂ ਤੇ ਸੰਥਿਆ ਦਾ ਪ੍ਰਬੰਧ ਕਰੋ। ਇੱਕ ਹੋਰ ਬੇਨਤੀ ਆਪ ਜੀ ਨੂੰ ਮੈਂ ਆਉਣ ਵਾਲੇ ਦਿਨਾਂ 'ਚ ਕਰਾਂਗਾ ਉੱਥੋਂ ਗੱਲ ਕਰਕੇ। ਇੱਥੇ ਬੱਚੇ ਨੇ, ਜੇ ਗੁਰਮੁਖੀ ਨਹੀਂ ਪੜ੍ਹਨਗੇ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਪੜ੍ਹ ਲੈਣਗੇ? ਹਾਲਾਂਕਿ ਸਾਡੇ ਕੋਲ ਉਰਦੂ 'ਚ, ਸ਼ਾਹਮੁਖੀ 'ਚ ਗੁਰੂ ਗ੍ਰੰਥ ਸਾਹਿਬ ਹੈ, ਹਿੰਦੀ 'ਚ ਹੈ, ਸਿੰਧੀ 'ਚ ਹੈ, ਪਰ ਸਿੰਧੀ ਚਲੋ ਸਕ੍ਰਿਪਟ ਹੋਈ ਹੈ। ਜੇ ਗੁਰਮੁਖੀ ਨਹੀਂ ਪੜਾਂਗੇ ਫਿਰ ਕੀ ਬਣੇਗਾ? ਪੈਂਤੀ ਅੱਖਰ ਸਤਿਗੁਰਾਂ ਨੇ ਸਾਨੂੰ ਦਿੱਤੇ। ਆਉਣ ਵਾਲੇ ਦਿਨਾਂ 'ਚ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਇਹਨਾਂ ਦੀ ਸ਼ੁਰੂਆਤ ਕਰਤਾਰਪੁਰ ਹੋਈ ਹੈ। ਇਹਦੇ ਵਿੱਚ ਬਾਬਾ ਸ਼੍ਰੀ ਚੰਦ ਜੀ, ਬਾਬਾ ਬੁੱਢਾ ਸਾਹਿਬ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਖਰ ਬਣਾਉਣ 'ਚ। ਗੁਰੂ ਅੰਗਦ ਸਾਹਿਬ ਨੇ ਸਵਾਰ ਦਿੱਤੇ। ਤੇ ਮੇਰੇ ਮਨ 'ਚ ਵੀ ਅਸੀਂ ਗੁਰੂ ਹਰਰਾਏ ਸਾਹਿਬ ਦਾ ਵਾਤਾਵਰਨ ਦਿਵਸ ਬਣਾਉਂਦੇ ਆ ਨਾ ਜੀ, ਵੀ ਮਹਾਰਾਜ ਦਾ ਜਿਹੜਾ ਆਗਮਨ ਦਿਹਾੜਾ ਹੈ, ਤੇ ਉਹਨਾਂ ਨੂੰ ਮੈਂ ਇੱਕੋ ਬੇਨਤੀ ਕਰੀ ਵੀ ਇੱਕ ਇੱਕ ਪਾਸ ਕਰ ਦਿਓ ਤੁਸੀਂ ਮਤਾ ਇਜਲਾਸ ਵਿੱਚ, ਕਿਉਂਕਿ ਮਤਾ ਪਾਸ ਹੋ ਜਾਏ ਉਹਦੀ ਬੜੀ ਅਹਿਮੀਅਤ ਹੈ। ਵੀ ਜਦੋਂ ਗੁਰੂ ਅੰਗਦ ਸਾਹਿਬ ਦਾ ਗੁਰਿਆਈ ਦਿਹਾੜਾ ਹੋਵੇਗਾ, ਪੂਰਾ ਸਿੱਖ ਜਗਤ ਉਹਨੂੰ ਗੁਰਮਤਿ ਦਿਵਸ ਵਿੱਚ ਮਨਾਏ। ਹੈ ਗੁਰਿਆਈ ਦਿਹਾੜਾ, ਉਹ ਚ ਕੀ ਹੋਵੇ? ਪਹਿਲੀ ਗੱਲ, ਹਰ ਗੁਰਦੁਆਰੇ ਵਿੱਚ ਜਿੱਥੇ ਹੁਕਮਨਾਮਾ ਹੈ, ਚਾਹੇ ਡਿਜੀਟਲ ਹੋਵੇ, ਚਾਹੇ ਕਾਗਜ਼ ਤੇ ਹੋਵੇ, ਚਾਹੇ ਮਾਰਬਲ ਤੇ ਹੋਵੇ, ਹਰ ਗੁਰਦੁਆਰੇ ਵਿੱਚ ਵੜਦਿਆਂ ਸਾਰ ਪਹਿਲਾਂ ਪੈਂਤੀ ਅੱਖਰ ਗੁਰਮੁਖੀ ਦੇ ਫੱਟੀ ਉੱਤੇ ਲਿਖੇ ਮਿਲਣ, ਵੀ ਜਿਹਨੂੰ ਮੱਥਾ ਟੇਕਣ ਚੱਲੇ ਆ ਇਹਦਾ ਸਕ੍ਰਿਪਟ ਇਹ ਹੈ ਗੁਰਮੁਖੀ। ਮੈਂ ਕਿਸੇ ਭਾਸ਼ਾ ਨਾਲ ਹੇਟ ਨਹੀਂ ਕਰ ਰਿਹਾ। ਦੂਜੀ ਗੱਲ, ਜਿੱਦਣ ਗੁਰਿਆਈ ਵਾਲਾ ਦਿਨ ਹੈ, ਹਰ ਸਿੱਖ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਕ ਪੇਜ ਜ਼ਰੂਰ ਲਿਖੇ ਗੁਰਮੁਖੀ ਦਾ, ਭਾਵੇਂ ਉਹ ਬਾਣੀ ਦਾ ਲਿਖੇ ਤੇ ਭਾਵੇਂ ਇਤਿਹਾਸ ਦਾ ਲਿਖੇ। ਕਿਉਂਕਿ ਜੇ ਆਪਾਂ ਇਹ ਲਹਿਰ ਸ਼ੁਰੂ ਹੋਵੇਗਾ ਨਾ ਜੀ, ਸਾਰੇ ਜਿਹੜੇ ਨੇ ਇਸ ਪਾਸੇ ਜੁੜ ਸਕਾਂਗੇ। ਹਾਲਾਂਕਿ ਜਿਹੜੀ ਗੁਰਮੁਖੀ ਦੀ ਅੰਕਾਵਲੀ ਹੈ, ਗੁਰੂ ਗ੍ਰੰਥ ਸਾਹਿਬ ਦੇ ਅੰਕ ਨੇ ਜਿਹੜੇ, ਉਹ ਨਾ ਰੋਮਨ ਨਾਲ ਮੇਲ ਖਾਂਦੇ, ਰੋਮਨ ਨਾਲ ਤੇ ਮੇਲ ਨਹੀਂ ਖਾਂਦੇ, ਉਹ ਦੇਵਨਾਗਰੀ ਨਾਲ ਵੀ ਮੇਲ ਨਹੀਂ ਖਾਂਦੇ।
ਬੇਨਤੀ ਕਰਾਂਗਾ ਜੀ, ਉਹ ਅੰਕਾਵਲੀ ਇੱਕ ਤੋਂ ਲੈ ਕੇ ਨੌ ਤੱਕ ਉਹ ਬਹੁਤ ਜ਼ਰੂਰੀ। ਖੈਰ, ਮੈਂ ਜਿਹੜੀ ਬੇਨਤੀ ਆਪ ਜੀ ਨੂੰ ਕਰ ਰਿਹਾ ਸਾਂ, ਫਿਰ ਉਸ ਵਿਸ਼ੇ ਤੇ ਆਵਾਂ ਕਿ ਕਰਤੇ ਪੁਰਖ ਵਾਹਿਗੁਰੂ ਜੀ ਨੇ ਇਹ ਕੱਚ ਦਾ ਕਿਲਾ ਸਾਨੂੰ ਦੇ ਦਿੱਤਾ, ਇਸ ਵਿੱਚ ਚੇਤਨਾ ਪੈਦਾ ਕਰ ਦਿੱਤੀ। ਪਰ ਜੇ ਬੰਦਾ ਇਹ ਕਹੇ ਜੀ ਇਹਦੇ ਹੀ ਹੰਕਾਰ ਕਰੀ ਜੇ ਮੈਂ ਸਦਾ ਰਹਿਣਾ, ਤੇ ਗੁਰੂ ਸਾਹਿਬ ਅੱਜ ਸਮੱਤ ਦਿੰਦੇ ਆ, ਤੂੰ ਇਹਨੂੰ ਅਸਥਿਰ ਨਾ ਮੰਨ, ਇਹਨੂੰ ਸਦਾ ਨਾ ਮੰਨ। ਅਗਿਆਨੀ ਬੰਦੇ, ਇਹਦੇ ਚ ਮੈਲ ਬੜੀ ਆ, ਜੇ ਸਿਮਰਨ ਨਹੀਂ ਕਰਦਾ ਇਹ ਫੁੱਲਾਂ ਨੂੰ, ਇਹ ਸੁਗੰਧੀ ਨੂੰ ਮੈਲਿਆਂ ਕਰ। ਇੱਕ ਗੱਲ ਹੋਰ, ਜਿਹੜਾ ਰਾਸ਼ਨ ਪਿਆ ਕਿਚਨ ਦੇ ਵਿੱਚ, ਮੈਂ ਵੇਖੋ ਵੀ ਬਾਣੀ ਜੋ ਕਹਿਣਾ, ਤੁਸੀਂ ਸਮਝ ਹੀ ਗਏ ਹੋ, ਆਸਾ ਦੀ ਵਾਰ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾ ਪਾਇਆ ਘਿਰਤ ਤਾਂ ਹੋਵਾ ਪਾਕ ਪਵਿੱਤ। ਪੰਜੇ ਆ ਗਏ ਨਾ। ਘਿਓ ਚੋਂ ਬੋ ਹੁੰਦੀ ਹੈ, ਅੱਗ ਬਾਲਦੇ ਉਹਦੇ ਕੋਲ ਬੋ ਹੁੰਦੀ ਹੈ, ਪਾਣੀ ਚ ਦੁਰਗੰਧੀ ਕਿਤੇ ਆਉਂਦੀ ਹੈ? ਆ ਆ ਸਰੀਰ ਦਾ ਕੰਮ ਦੇਖੋ। ਮਹਾਰਾਜ ਕਹਿੰਦੇ ਕਾਹਦਾ ਮਾਣ ਕਰਨਾ, ਉਹ ਕੱਚ ਦੇ ਕਿਲੇ 'ਚ ਬੈਠਿਆ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ। ਅੰਨ, ਅੱਗ, ਪਾਣੀ ਤੇ ਲੂਣ। ਇੱਥੇ ਯਾਦ ਰੱਖਿਓ, ਦੇਵਤਾ ਦਾ ਅਰਥ ਹੈ ਸਤਿਕਾਰਤ ਪਦਾਰਥ ਨੇ, ਦੇਵ ਮੰਨਦੇ ਇਹਨੂੰ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਵਾ ਪਾਕ ਪਵਿੱਤ। ਅੱਗੇ ਕੀ ਹੋਇਆ ਜੀ? ਪਾਪੀ ਸਿਉ ਤਨ ਗੱਡਿਆ। ਜਦੋਂ ਐਸ ਜਿਸਮ ਚ ਗਿਆ ਜਿਹਦਾ ਤੂੰ ਮਾਣ ਕਰਨਾ, ਕੀ ਬਣਾਤਾ ਜੀ ਬੋਡੀ ਨੇ ਇਹਨੂੰ? ਪਾਪੀ ਸਿਉ ਤਨ ਗੱਡਿਆ, ਜਦੋਂ ਇਸ ਜਿਸਮ ਚ ਗਿਆ ਜਿਹੜੀ ਐਨਰਜੀ ਚਾਹੀਦੀ ਉਸਨੇ ਖਿੱਚ ਲਈ, ਬਾਕੀ ਦੇਵਤਿਆਂ ਦਾ ਕੀ ਬਣਾ ਦਿੱਤਾ ਜੀ? ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤੇ ਉਹ ਗੰਦਗੀ ਦਾ ਮਲ ਦਾ ਰੂਪ ਹੋ ਗਿਆ, ਲੋਕੀ ਥੁੱਕਣ ਲੱਗ ਪਏ। ਹੁਣ ਅਗਲੀ ਗੱਲ ਧਿਆਨ ਨਾਲ ਮੇਰੀ ਸੁਣਿਓ, ਇਹ ਮੈਂ ਬਿਲਕੁਲ ਨਹੀਂ, ਮੈਂ ਆਪਣੇ ਕੋਲ ਨਹੀਂ ਕਹਿ ਰਿਹਾ। ਕਿਉਂ ਮਹਾਰਾਜ ਨੇ ਕਿਹਾ ਜੀ ਆਸਾ ਕੀ ਵਾਰ ਚ, ਥੁੱਕਾਂ ਪਈਆਂ ਤਿਤ ਜਿਤ ਮੁਖ ਨਾਮ ਨਾ ਉਚਰਹਿ। ਜਿਹੜੇ ਮੂੰਹ ਵਾਹਿਗੁਰੂ ਨਹੀਂ ਬੋਲਦੇ, ਜਿਹੜੇ ਸੱਚੀ ਕਦੀ ਰਾਮ ਨਹੀਂ ਬੋਲਦੇ, ਅੱਲਾ ਨਹੀਂ ਬੋਲਦੇ। ਜਿਤ ਮੁਖ ਨਾਮ ਨਾ ਉਚਰਹਿ ਵਿਣ ਨਾਮੈ ਰਸ ਖਾਹੇ। ਰੋਜ਼ਾਨਾ ਜੀਭ ਨਾਲ ਪਤਾ ਨਹੀਂ ਕਿੰਨਾ ਕੁ ਚੱਖੀ ਜਾਂਦੇ ਆ। ਨਾਨਕ ਐਵੇਂ ਜਾਣੀਐ, ਐਵੇਂ ਜਾਣੀਐ, ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿਤ। ਉਹਨਾਂ ਦੇ ਜਿਸਮ ਉਸ ਗੰਦਗੀ ਦੀ ਤਰ੍ਹਾਂ ਨੇ ਜਿਸ ਗੰਦਗੀ ਵੱਲ ਲੋਕੀ ਥੁੱਕ ਕੇ ਲੰਘਦੇ ਆ। ਇਹ ਤੁਸੀਂ ਅਰਥ ਦੇਖ ਲਿਓ ਸਾਰੇ। ਇਹ ਮਹਾਰਾਜ ਕਿਉਂ ਸਾਨੂੰ ਸਮਝਾਉਂਦੇ ਆ? ਕਹਿੰਦੇ ਆ ਬੰਦਿਆ ਤੂੰ ਬੰਦਗੀ ਨਾਲ ਜੁੜ ਜਾ, ਇਹ ਤੇ ਹੇਠ ਨਹੀਂ ਕਰ ਰਹੇ। ਇਹ ਕਾਚ ਕੋਟਿੰਗ ਰਚ ਰਚੰਤ ਤੋਇ ਕੀ ਹੈ ਤੇਰਾ ਸਰੀਰ? ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿਤ, ਜਿਤ ਮੁਖ ਨਾਮ ਨਾ ਉਚਰਹਿ ਵਿਣ ਨਾਮੈ ਰਸ ਖਾਏ। ਨਾਨਕ ਏਵੈ ਜਾਣੀਏ ਤਿਤ ਮੁਖ ਥੁੱਕਾਂ ਭਾਵੇਂ ਉਸ ਮੂੰਹ ਤੇ ਥੁੱਕ ਪੈਂਦੀ ਰੱਬ ਦੀ ਦਰਗਾਹ, ਜਿਹੜਾ ਸਤਨਾਮ ਵਾਹਿਗੁਰੂ ਨਹੀਂ ਬੋਲਦਾ। ਹਜ਼ੂਰ ਨੇ ਫਰਮਾਇਆ, ਹੁਣ ਅਗਲੀ ਗੱਲ, ਕਿੰਨੀ ਕੁ ਦੀ ਹਸਤੀ ਹੈ ਜੀ। ਮੈਂ ਵੀ ਕਹਿਣਾ ਮੈਂ ਕੋਈ ਨਹੀਂ ਜਾਣਾ, ਮਹਾਰਾਜ ਨੇ ਕੁਝ ਬਚਨ ਕੀਤੇ ਜੀ ਬਾਣੀ 'ਚ। ਇੱਕ ਬਚਨ ਹੈ ਗੁਰੂ ਸਾਹਿਬ ਜੀ ਦਾ, ਦੋ ਬਖਸ਼ ਭਗਤ ਰਵਿਦਾਸ ਜੀ ਦੇ, ਤੂੰ ਕਾਏ ਗਰਭ ਹੈ ਬਾਵਲੀ ਕਾਚ ਕੋ ਢੰਗ। ਮੈਂ ਸਿਰਫ ਉਹਨੇ ਬੇਨਤੀ ਕਰ ਰਿਹਾ ਵੀ ਅਰਥ ਕਰ ਦਿੱਤੇ ਨੇ। ਕੱਚ ਦੇ ਕਿਲੇ 'ਚ ਹੈ, ਚਮੜੀ ਦਾ ਲੇਪਣ ਹੈ, ਤੂੰ ਸਮਝਣਾ ਮੈਂ ਜਾਣਾ ਨਹੀਂ। ਤੂੰ ਕਾਏ ਗਰਭ ਹੈ ਬਾਵਲੀ, ਕਾਹਦਾ ਹੰਕਾਰ ਕਰਨੀ ਝੱਲੀ ਕਾਇਆ, ਜੈਸੇ ਭਾਦੋ ਖੂੰਬ ਰਾਜ। ਅਬ ਵੇਖਿਓ ਭਾਦੋ ਦਾ ਮਹੀਨਾ ਹੀ ਚੱਲਦਾ ਪਿਆ ਨਾ ਜੀ। ਪੰਜਾਬ ਦੀ ਧਰਤੀ ਤੇ ਜਿੱਥੇ ਆਪਾਂ ਰੂੜੀ ਨਹੀਂ ਇਕੱਠੀ ਕਰਦੇ ਹੁੰਦੇ ਸਾਂ, ਜਿੱਥੇ ਭਲ ਪੈਂਦੀ ਹੁੰਦੀ ਸੀ, ਉਹਦੇ ਵਿੱਚ ਨਿੱਕੀਆਂ ਨਿੱਕੀਆਂ ਖੁੰਬਾਂ ਨਿਕਲ ਆਉਂਦੀਆਂ ਸਨ। ਆ ਛਤਰੀ ਜੀ ਬਣੀ, ਪਰ ਉਂਝ ਵੈਸੇ ਉਹ ਖਾਣੀਆਂ ਨਹੀਂ ਚਾਹੀਦੀਆਂ। ਮੈਂ ਇੱਕ ਤਜਰਬਾ ਕੀਤਾ, ਉਹ ਪੱਟ ਕੇ ਨਾ ਕੋਈ ਬੰਦਾ ਕਾਲਾ ਇਟਲੀ ਗਿਆ ਜੀ, ਇੱਕ ਸਿੰਘ ਸੀ ਬਹੁਤ ਪਿਆਰ ਕਰਦਾ, ਉਹ ਪੱਟ ਲਿਆ, ਉਹਦੇ ਘਰ ਦੇ ਚਾਰ ਜੀ ਚਲਾਣਾ ਕਰ ਗਏ। ਉਹ ਜ਼ਹਿਰ ਹੁੰਦਾ ਕਈਆਂ 'ਚ, ਬਹੁਤ ਜ਼ਹਿਰ। ਬੜਾ ਗੁਰਮੁਖ ਸੀ, ਪੰਜਾਂ ਸੇਵਾ ਕਰਦਾ ਸੀ ਜੀ ਉਹ। ਹੁਣ ਮਹਾਰਾਜ ਕਹਿੰਦੇ ਤੂੰ ਕਾਏ ਗਰਭ ਹੈ ਬਾਬਲੀ, ਤੂੰ ਕਾਹਦਾ ਹੰਕਾਰ ਕਰਨੀ, ਜੈਸੇ ਭਾਦੋ ਖੂੰਬ ਰਾਜ। ਖੂੰਬ ਰਾਜ ਵੱਡੀ ਖੁੰਬ, ਖੁੰਬ ਰਾਜ ਦਾ ਅਰਥ ਕਰਾਂ ਵੱਡੀ ਖੁੰਬ। ਤੂੰ ਤਿਸ ਤੇ ਖਰੀ ਉਤਾਵਲੀ, ਤੂੰ ਕਾਹਲੀ ਹੈ ਮੇਰੀ ਕਾਇਆ, ਆ ਖੁੰਬ ਨਿਕਲੀ ਹੈ, ਇਹ ਤਾਂ ਚਾਰ ਘੰਟੇ ਕੱਢ ਜੂਗੀ, ਤੇਰਾ ਕੋਈ ਪਤਾ ਨਹੀਂ, ਤੂੰ ਚਾਰ ਘੰਟਿਆਂ ਤੋਂ ਪਹਿਲਾਂ ਹੀ ਤੇਰਾ ਕੰਮ ਨਿਬੜ ਜਾਣਾ। ਦੂਜਾ ਬਚਨ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ। ਇਹ ਵੀ ਭਗਤ ਰਵਿਦਾਸ ਜੀ ਨੇ ਸ਼ਬਦ ਵਰਤਿਆ ਨਾ ਜੀ। ਟਾਟੀ ਦਾ ਲਫ਼ਜ਼ੀ ਅਰਥ ਛਪਰੀ ਹੁੰਦਾ ਹੈ। ਇਹਦੇ ਤੋਂ ਸ਼ਬਦ ਫਿਰ ਦੂਜਾ ਬਣ ਗਿਆ ਜੀ। ਅਸਲ 'ਚ ਉਹ ਸ਼ਬਦ ਗੰਦਗੀ ਵਾਸਤੇ ਨਹੀਂ ਸੀ, ਉਹ ਸ਼ਬਦ ਆਸਰੇ ਵਾਸਤੇ ਵੀ, ਓਟ ਵਾਸਤੇ। ਟਾਟੀ ਕਹਿੰਦੇ ਨੇ ਓਟ ਨੂੰ, ਕਿਸੇ ਦੇ ਸਹਾਰਾ ਲੈਣਾ, ਲੁਕਣਾ ਕਿਸੇ ਪਿੱਛੇ। ਮਹਾਰਾਜ ਕਹਿੰਦੇ ਨੇ ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਇਹ ਇਸ ਤਰ੍ਹਾਂ ਸਰੀਰ ਪਿਆਰਾ ਜਿਵੇਂ ਘਾਹ ਦੀ ਛਪਰੀ ਹੈ। ਜਲ ਗਏ ਉਹ ਘਾਸ, ਰਲ ਗਏ ਉਹ ਮਾਟੀ, ਇਹ ਮਿੱਟੀ ਹੋ ਜਾਣਾ ਕੱਲ੍ਹ ਨੂੰ। ਪਰ ਇਹਨੂੰ ਜੇ ਆਪਾਂ ਬੰਦਗੀ ਵਾਲੇ ਪਾਸੇ ਲਾ ਲਾਂਗੇ, ਜੋ ਗੁਰੂ ਸਾਹਿਬ ਕਹਿੰਦੇ ਨੇ ਤੂੰ ਬੰਦਗੀ ਕਰ, ਸਿਮਰਨ ਕਰ। ਇੱਕ ਦੋ ਬੇਨਤੀਆਂ ਹੋਰ ਮੈਂ ਕਰਕੇ, ਆਦਮੀ ਕਾ ਜਿਸਮ ਕਿਆ ਹੈ ਜਿਸ ਪੇ ਸ਼ੈਦਾਂ ਹੈ ਜਹਾਂ। ਸਾਰੀ ਗੁੰਮ ਦੁਨੀਆ ਕਮਲੀ ਕੀਤੀ ਪਈ ਬੰਦੇ ਦੀ ਚਮੜੀ ਨੇ। ਸੱਚ ਹੈ ਨਾ ਜੀ? ਆਦਮੀ ਕਾ ਜਿਸਮ ਕਿਆ ਹੈ ਜਿਸ ਪੇ ਸ਼ੈਦਾਂ ਹੈ ਜਹਾਂ, ਜਿਹਦੇ ਤੇ ਸਾਰੀ ਦੁਨੀਆ ਕਮਲੀ ਬਣੀ ਹੋਈ ਹੈ। ਮਿੱਟੀ ਕੇ ਇੱਕ ਇਮਾਰਤ, ਮਿੱਟੀ ਕਾ ਇੱਕ ਮਕਾਨ, ਚੂਨਾ ਗਾਰਾ खून इसका, ईंटें इसकी हड्डियां, चंद सांसों पर खड़ा है ये ख्याली आसमां, मौत की पुरजोर आंधी जब इससे टकराएगी, देख लेना ये इमारत टूट कर गिर जाएगी। ਕੀ ਹੈ ਸਾਡਾ ਤਨ? ਹੁਣ ਮੈਂ ਬਿਲਕੁਲ ਨਿਰਾਸ਼ਤਾ ਵੱਲ ਨਹੀਂ ਜਾਣਾ, ਇਹ ਤਾਂ ਪੱਖ ਇੱਕ ਹੋ ਗਿਆ। ਤੇ ਮਹਾਰਾਜ ਨੇ ਕਿਹਾ, ਕਈ ਵਾਰੀ ਬੰਦਾ ਜਦੋਂ ਸਰੀਰ 'ਚ ਹੁੰਦਾ ਨਾ ਜੀ, ਉਦੋਂ ਬੰਦਾ ਸੱਚੀ ਮੁੱਚੀ ਮਾਪਿਆਂ ਨੂੰ ਵੀ ਨਹੀਂ ਸਮਝਦਾ। ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ 'ਚ, ਉਹ ਤੰਗੀ ਪੈ ਹੋਰੀ ਗਹਿਰੀ ਗੰਭੀਰੀ ਸਸੁੜ ਸੂਈਆ ਕਿਵ ਕਰੀ। ਵਾਹਿਗੁਰੂ ਮੈਂ ਫਿਰ ਬੇਨਤੀ ਕਰਾਂ, ਸ਼ਲੋਕ ਬਾਰਾਂ ਤੇ ਵਧੀਕ ਚ ਪਹਿਲਾ ਸ਼ਲੋਕ, ਉੱਤੇ ਕੱਦ ਵਾਲੀ ਭਰ ਜੋਬਨ ਵਾਲੀ, ਮੈਂ ਲਫ਼ਜ਼ ਬੜੇ ਸੰਕੋਚਵੇਂ ਵਰਾਂਗਾ, ਮਹਾਰਾਜ ਨੇ ਕੋਈ ਨਹੀਂ ਵਰਤੇ ਸੰਕੋਚਵੇਂ। ਉਤੰਗੀ ਪੈਖੋਰੀ ਗਹਿਰੀ ਗੰਭੀਰੀ, ਉੱਚੇ ਕੱਦ ਵਾਲੀ, ਜਿਸਮ ਦੇ ਭਾਰ ਵਾਲੀ, ਕਹਿੰਦੀ ਹੈ ਸੱਸੁੜ ਸੂਈਆ ਕਿਵ ਕਰੀ, ਇਸ ਬੁੱਢੀ ਨੂੰ ਝੁੱਕ ਕੇ ਕਿਵੇਂ ਮੱਥਾ ਟੇਕਾਂ, ਮੇਰਾ ਜੋਬਨ ਇੰਨਾ ਹੈ। ਅੱਗੇ ਫਿਰ ਸਹੇਲੀ ਕਹਿੰਦੀ ਹੈ, ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ ਕਾਚ ਕੋਟਿੰਗ ਰਚੰਤ ਤੋਂ ਕਾਹਦਾ ਮਾਣ ਕਰਨੀ। ਆ ਜਿਹੜਾ ਤੈਨੂੰ ਹੰਕਾਰ ਹੈ, ਇੱਥੇ ਵੱਡੇ ਵੱਡੇ ਪੱਕੇ ਚੂਨੇ ਦੇ ਕਿਲੇ ਪਹਾੜਾਂ ਵਰਗੇ ਕਿਰ ਕਿਰ ਕੇ ਇੱਕ ਦਿਨ ਘਸ ਘਸ ਕੇ ਮਿੱਟੀ 'ਚ ਰੁਲ ਗਏ, ਤੇਰਾ ਜਿਸਮ ਵੀ ਇੱਕ ਦਿਨ ਖਤਮ ਹੋ ਜਾਣਾ। ਗੱਚ ਜੇ ਲੱਗਾ ਗਿੜਵੜੀ ਸਖੀਏ ਧੌਲ ਹਰੀ, ਸੇਪੀ ਧੈਂਡੇ ਦੁੱਧ ਡਿੱਠ ਮੈਂ ਮੁੰਦ ਨਾ ਗਰਭ ਥਣੀ। ਪਰ ਇਹ ਮੈਂ ਵਿੱਚੇ ਹੀ ਛੱਡ ਦੇਣਾ, ਕੱਲ ਨੂੰ ਫਿਰ ਇਸ ਨੂੰ ਅੱਗੇ ਤੋਰਾਂਗਾ। ਕੀ ਹਰ ਜਿਸਮ ਇਹ ਨਹੀਂ, ਉਹ ਜਿਸਮ ਬੜੇ ਚੰਗੇ ਨੇ ਜਿਹੜੇ ਗੁਰੂ ਨੂੰ ਯਾਦ ਕਰਕੇ ਤੁਰਦੇ ਆ। ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਤੇ ਗੁਰਬਾਣੀ ਨੇ ਸਾਨੂੰ ਇਹ ਸਰੀਰ ਨੂੰ ਨਾ ਤਪਾਨ ਦੀ ਗੱਲ ਕਹੀ, ਨਾ ਐਸ਼ੋ ਆਰਾਮ ਦੀ ਗੱਲ ਕਹੀ। ਮਹਾਤਮਾ ਬੁੱਧ ਦੇ ਜੀਵਨ 'ਚ ਇੱਕ ਘਟਨਾ ਹੈ, ਇਹ ਸੱਚੀ ਹੈ। ਇਹ ਇੱਕ ਦਿਨ ਧਿਆਨ 'ਚ ਬੈਠੇ ਬੇਹੋਸ਼ ਹੋ ਗਏ ਗੌਤਮ ਮਹਾਤਮਾ ਬੁੱਧ ਜੀ। ਸਰਦਾਰ ਕਪੂਰ ਸਿੰਘ ਨੇ ਲਿਖੀ ਇਹ ਗੱਲ, ਉਂਝ ਵੈਸੇ ਉਹਨਾਂ ਤੇ ਪੂਰਾ ਗੀਤ ਵੀ ਲਿਖਿਆ। ਉਹ ਕਹਿੰਦੇ ਨੇ ਵੀ ਬੈਠੇ ਸਨ, ਬੇਹੋਸ਼ ਹੋ ਗਏ, ਕਿਉਂਕਿ ਇੰਨੇ ਕੜਾਕੇ ਕੱਟੇ, ਖਾਧਾ ਨਹੀਂ, ਤਨ ਨੂੰ ਇੰਨਾ ਕੁ ਦੁੱਖ ਦਿੱਤਾ, ਬੇਹੋਸ਼ ਹੋ ਕੇ ਡਿੱਗ ਪਏ। ਇਹਨਾਂ ਦੇ ਜਿਹੜੇ ਸਾਥੀ ਸਨ ਥੋੜੇ ਜਿਹੇ ਦੂਰ ਹੋ ਕੇ ਬੈਠ ਗਏ। ਉਹਨਾਂ ਕਿਹਾ ਵੀ ਇਹ ਪਰ ਸਮਾਧੀ 'ਚ ਹੈ ਤੇ ਹੁਣ ਰਿੱਧੀਆਂ ਸਿੱਧੀਆਂ ਮਿਲਣ ਵਾਲੀਆਂ ਨੇ। ਉਹ ਪਰਾਂ ਬੈਠੇ ਨੇ, ਬੇਹੋਸ਼ ਹੋਏ, ਕਮਜ਼ੋਰ ਤਨ ਨੂੰ ਕੋਈ ਦਿੱਤਾ ਹੀ ਨਹੀਂ, ਪਰ ਥੋੜੀ ਥੋੜੀ ਸੁਰਤ ਸੀ ਬੇਹੋਸ਼ੀ 'ਚ। ਇੰਨੀ ਦੇਰ ਨੂੰ ਇੱਕ ਗਾਉਣ ਵਾਲਿਆਂ ਦੀ ਟੋਲੀ ਲੰਘੀ। ਉੱਥੇ ਮੰਦਰ ਸੀ ਪਹਾੜੀ ਦੇ ਉੱਤੇ, ਉੱਥੇ ਗਾਉਣ ਜਾਂਦੇ ਸਨ। ਉਹਨਾਂ ਵਿੱਚ ਇੱਕ ਨਾਚੀ ਸੀ, ਨੱਚਣ ਵਾਲੀ ਬੀਬੀ ਸੀ। ਉਹ ਰਸਤੇ 'ਚ ਹੀ ਗਾਉਂਦੇ ਜਾਂਦੇ ਸਨ, ਜਿਵੇਂ ਤਿਆਰੀ ਕਰਦੇ ਜਾਂਦੇ ਨੇ। ਉਹ ਬੰਦਾ ਦੁਤਾਰਾ ਵਜਾਏ ਤੇ ਉਹ ਆਵਾਜ਼ ਦੇ ਕੇ ਕਹਿੰਦੀ, ਨਾਲੇ ਗਾ ਰਹੀ ਸੀ ਤੇ ਗੀਤ ਵਿੱਚ ਕਹਿ ਰਹੀ ਸੀ ਕਿ ਤਾਰ ਨੂੰ ਇੰਨੀ ਕੱਸ ਕੇ ਨਾ ਵਜਾਇਆ ਕਰ ਕਿ ਤਾਰ ਹੀ ਟੁੱਟ ਜਾਏ, ਇੰਨੀ ਢਿੱਲੀ ਨਾ ਰੱਖਿਆ ਕਰ ਕਿ ਤੇ ਸੰਗੀਤ ਹੀ ਨਾ ਮਰ ਜਾਏ। ਬਸ ਇਸ ਗੱਲ ਨੇ ਬੰਦੇ ਨੂੰ ਬਦਲ ਦਿੱਤਾ ਜੀ। ਫਿਰ ਬੇਨਤੀ ਸੁਣਿਓ, ਮੈਂ ਚਲੋ ਗੀਤ ਨਹੀਂ ਲਿਆ ਕਿਉਂਕਿ ਹੋਰ ਅਰਥ ਨਾ ਕਰੇ। ਉਹਨੇ ਕਿਹਾ ਇੰਨੀ ਕੁ ਤਾਰ ਨੂੰ ਖਿੱਚ ਨਾ ਕਿ ਕਿਤੇ ਤਾਰ ਹੀ ਟੁੱਟ ਜਾਏ, ਤੇ ਇੰਨਾ ਢਿੱਲਾ ਨਾ ਛੱਡੀ ਕਿ ਸੰਗੀਤ ਹੀ ਮਰ ਜਾਏ। ਮਹਾਤਮਾ ਬੁੱਧ ਉੱਠ ਪਿਆ, ਉਹਨੇ ਕਿਹਾ ਮੈਨੂੰ ਖੀਰ ਦਿਓ। ਕਹਿੰਦਾ ਮੈਨੂੰ ਜ਼ਿੰਦਗੀ ਦਾ ਰਾਜ ਮਿਲ ਗਿਆ। ਇਹਨਾਂ ਤਨ ਨੂੰ ਨਾ ਤਪਾ ਕੇ ਕਿਤੇ ਜ਼ਿੰਦਗੀ ਦੀ ਤਾਰ ਹੀ ਟੁੱਟ ਜਾਏ, ਇਹਨਾਂ ਕੋ ਐਸ਼ੋ ਆਰਾਮ ਚ ਨਾ ਜਾ ਕੇ ਕਿਤੇ ਰੂਹਾਨੀਅਤ ਦਾ ਸੰਗੀਤ ਹੀ ਮਰ ਜਾਏ। ਇਹਨੂੰ ਗੁਰੂ ਨੇ ਜਦੋਂ ਮੈਂ ਪੜ੍ਹਿਆ ਮੇਰੇ ਮਨ ਚ ਆਇਆ, ਗੁਰੂ ਜੀ ਨੇ ਕਿਹਾ ਤਨ ਨਾ ਤਪਾਏ ਤਨੂਰ ਜਿਉ, ਬਾਲਣ ਖੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਸੰਭਾਲ ਨਿਹਾਲ। ਇਹ ਦੋ ਵਾਰੀ ਹੁੰਦਾ ਬਚਨ ਜੀ। ਮਹਾਰਾਜ ਬਚਨ ਕਰ ਰਹੇ ਆ, ਕਹਿੰਦੇ ਨੇ ਭਾਈ ਦੇਖ ਇਹ ਸਰੀਰ ਆ, ਮੈਂ ਹੁਣ ਦੂਜਾ ਪੱਖ ਰੱਖਣ ਲੱਗਾ ਵੀ ਹੁਣ ਆਪਾਂ ਸੁਣ ਕੇ ਕਹੀਏ ਜੇ ਤਾਂ ਕੱਚ ਦਾ ਕਿਲਾ ਮਰ ਜਾਣਾ, ਕੱਲ ਨੂੰ ਢਹਿ ਜਾਣਾ, ਇਹ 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 ਹਕੀਕਤ ਹੈ। ਦੂਜਾ ਪੱਖ ਹੈ, ਇਹਦੇ ਢੱਠਣ ਤੋਂ ਪਹਿਲਾਂ ਨਾ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਹੁਣ ਅੱਗੇ ਜੀ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਹੁਣ ਜਿਹੜਾ ਕਾਂਚ ਕੋਟਿੰਗ ਸੀ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਹੁਣ ਵੇਖੋ ਪ੍ਰਵਾਨ ਹੋਣ ਲੱਗਾ ਹੈ ਕਾਚੀ। ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ, ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਵਾ। ਕੱਚ ਦਾ ਕਿਲਾ ਵੀ ਸਵੀਕਾਰ ਹੋ ਗਿਆ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਵਾ ਜਿਨ ਸਤਿਗੁਰ ਸਿਉ ਚਿੱਤ ਲਾਇਆ। ਫਿਰ ਮੈਂ ਬੇਨਤੀ ਕਰਾਂਗਾ ਕਿ ਜਿਸ ਮਹਾਂਪੁਰਖ ਨੂੰ ਆਪਾਂ ਹਰ ਸਾਲ ਯਾਦ ਕਰਨੇ ਆ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਉਸ ਦਿਨ ਮੈਂ ਕਿਹਾ ਕਿ ਅਠਾਨਵੇਂ ਸਾਲ ਦੀ ਉਮਰ ਗ੍ਰੰਥੀ ਸਾਹਿਬ ਬਣੇ, ਛਿਆਸੀ ਸਾਲ ਹੋ ਗਏ ਸਿੱਖੀ ਕਮਾਉਂਦਿਆਂ, ਛਿਆਸੀ ਸਾਲ, ਛਿਆਸੀ ਇਅਰਸ। ਤੇ ਜਿਸ ਦਿਨ ਗਏ ਜਿਸਮ ਤਾਂ ਜਰਜਰਾ ਹੋ ਚੁੱਕਿਆ ਨਾ, ਬੁਢੇਪਾ ਤਾਂ ਆਇਆ ਹੀ ਹੈ ਨਾ, ਪਰ ਸੁਰਤ ਕੋਈ ਨਹੀਂ ਬੁੱਢੀ ਹੋਈ ਜੀ। ਆਮ ਤੌਰ ਤੇ ਇੰਨੀ ਉਮਰ 'ਚ ਤੁਸੀਂ ਦੇਖੋ ਇੱਕ ਸੌ ਪੰਜੀ ਸਾਲ ਦੀ ਉਮਰ, ਕੁਛ ਨਹੀਂ ਭੁੱਲਿਆ। ਇੱਥੋਂ ਤੱਕ ਬਸ ਇਹ ਵੀ ਯਾਦ ਸੀ ਮੈਂ ਕੱਲ ਨੂੰ ਸਵੇਰੇ ਅੰਮ੍ਰਿਤ ਵੇਲੇ ਚਲੇ ਜਾਣਾ ਹੈ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੁਲਾ ਲਿਆ। ਜਿਸ ਵਕਤ ਜਿਸਮ ਦੇਖਿਆ, ਸਰੀਰ ਤਿਆਗਿਆ ਜਦੋਂ ਸਤਿਗੁਰਾਂ ਦੀ ਹਜ਼ੂਰੀ 'ਚ, ਗੁਰੂ ਹਰਗੋਬਿੰਦ ਸਾਹਿਬ ਆਪ ਚਿਖਾ ਜਦੋਂ ਲਟਾਇਆ, ਉਹ ਸਰੂਪ ਜਿਹੜਾ ਇੱਕ ਸੌ ਪੰਜੀ ਸਾਲ ਜਿਹੜਾ ਸਰੀਰ ਰਹਿ ਕੇ ਗਿਆ, ਇੱਕ ਸੌ ਤੇਰਾਂ ਸਾਲ ਸਿੱਖੀ ਕਮਾ ਕੇ ਗਿਆ, ਮਹਾਰਾਜ ਦੀਆਂ ਅੱਖਾਂ ਭਿੱਜ ਆਈਆਂ।
ਇਹਨੂੰ ਵਾਹਿਗੁਰੂ ਪ੍ਰੇਮ ਦੇ ਨੀਰ ਬਾਹਰ ਨਿਕਲਿਆ। ਸਤਿਗੁਰੂ ਦੁਨੀਆ ਨਾਸ਼ਵੰਤ ਹੈ, ਕਹਿਣ ਲੱਗੇ ਨਾਸ਼ਵੰਤ ਹੈ, ਪਰ ਇਹੋ ਜਿਹੀਆਂ ਰੂਹਾਂ ਤੇ ਇਹੋ ਜਿਹੇ ਜਿਸਮ ਕਦੀ ਕਦੀ ਪੈਦਾ ਹੁੰਦੇ ਆ। ਇਹ ਭਾਂਡਾ ਕਿੰਨਾ ਪਵਿੱਤਰ ਸੀ। ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਵਾ, ਉਹ ਤਨ ਪ੍ਰਵਾਨ ਹੋ ਗਿਆ ਜਿਹਨੇ ਸਾਰੀ ਜ਼ਿੰਦਗੀ ਗੁਰੂ ਨਾਲ ਚਿੱਤ ਲਾਇਆ। ਪਰ ਫਿਰ ਵੀ ਅਸੀਂ ਇਹ ਸਤਿਗੁਰੂ ਦੀ ਜਿਹੜੀ ਗੱਲ ਇਹਨੂੰ ਸਮਝੀਏ ਕਿ ਕੱਚ ਦਾ ਕਿਲਾ ਹੈ, ਕਾਚ ਕੋਟੰ ਰਚੰਤ ਤੋਇੰ ਲੇਪਨੰਗ ਰਕਤ ਚਰਮਣਹ। ਮਹਾਰਾਜ ਕਹਿੰਦੇ ਨਵੰਤ ਦਵਾਰੰ ਭੀਤ ਰਹਿਤੰ ਬਾਈ ਰੂਪੰ ਅਸਥੰਭਨਾਹ। ਮਹਾਰਾਜ ਅੱਗੇ ਕਹਿੰਦੇ ਗੋਬਿੰਦ ਨਾਮੰਗ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਰੰਗ ਦੁਰਲਭ ਦੇ ਉਦਰੰਤ ਸਾਧ ਸ਼ਰਨ ਨਾਨਕ ਹਰ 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 ਹਰੇ ਜਪੰਤ। ਤੂੰ ਹਰੀ ਜਪ, ਵਾਹਿਗੁਰੂ ਜਪ, ਇਹ ਕੱਚ ਦਾ ਕਿਲਾ ਹੈ।